ਪੰਜਾਬ ਦੇ ਵਿੱਚ ਆਏ ਦਿਨ ਚੋਰੀ ਦੀਆਂ ਘਟਨਾਵਾਂ ਵੱਧਦੀਆਂ ਜਾ ਰਹੀਆਂ ਨੇ ਤੇ ਚੋਰਾਂ ਦੇ ਹੌਸਲੇ ਇੰਨੇ ਜ਼ਿਆਦਾ ਬੁਲੰਦ ਨੇ ਕਿ ਉਹ ਹੁਣ ਪੁਲਿਸ ਮੁਲਾਜ਼ਮਾਂ ਦੇ ਘਰਾਂ ਨੂੰ ਵੀ ਨਿਸ਼ਾਨਾ ਬਣਾ ਰਹੇ ਨੇ। ਦਰਅਸਲ ਇੱਕ ਚੋਰੀ ਦੀ ਘਟਨਾ ਸਾਹਮਣੇ ਆਉਂਦੀ ਹੈ ਜੋ ਕਿ ਹਰ ਕਿਸੇ ਨੂੰ ਹੈਰਾਨ ਕਰ ਦਿੰਦੀ ਹੈ। ਦਰਅਸਲ ਚੋਰਾਂ ਦੇ ਵੱਲੋਂ ਇੱਕ ਡੀਐਸਪੀ ਦੇ ਘਰ ਨੂੰ ਹੀ ਨਿਸ਼ਾਨਾ ਬਣਾ ਲਿਆ ਜਾਂਦਾ ਹੈ, ਜਿੱਥੇ ਕਿ ਹਜ਼ਾਰਾਂ ਰੁਪਏ ਦਾ ਸਮਾਨ ਚੋਰੀ ਕਰਕੇ ਉਹ ਲੈ ਜਾਂਦੇ ਨੇ। ਦੱਸਦੇ ਕਿ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਡੀਐਸਪੀ ਵਿਕਰਮਜੀਤ ਸਿੰਘ, ਜੋ ਕਿ ਸੇਵਾ ਮੁਕਤ ਡੀਐਸਪੀ ਨੇ, ਉਹਨਾਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ ਅਤੇ ਦੱਸਿਆ ਜਾਂਦਾ ਹੈ ਕਿ ਉਹ ਆਪਣੀ ਪੁੱਤਰੀ ਕੋਲ ਗਏ ਸੀ, ਆਪਣੀ ਬੇਟੀ ਕੋਲ ਗਏ ਸੀ ਅਮਰੀਕਾ, ਜਿੱਥੇ ਕਿ ਪਿੱਛੋਂ ਘਰ ਨੂੰ ਤਾਲਾ ਲੱਗਾ ਰਹਿੰਦਾ ਹੈ। ਉਹਨਾਂ ਦੀਆਂ ਚਾਬੀਆਂ ਮੁਹੱਲੇ ਵਿੱਚ ਹੀ ਰਹਿੰਦੇ ਰਿਸ਼ਤੇਦਾਰ ਕੋਲ ਸੀ, ਪਰ ਸੋਮਵਾਰ ਨੂੰ ਜਦੋਂ ਸਫਾਈ ਕਰਨ ਵਾਲੀ ਮਹਿਲਾ ਨੇ ਉਹਨਾਂ ਦੇ ਘਰ ਦੇ ਮੁੱਖ ਗੇਟ ਦਾ ਤਾਲਾ ਖੋਲ੍ਹ ਕੇ ਅੰਦਰ ਦੇਖਿਆ ਤਾਂ ਅੰਦਰੋਂ ਇੱਕ LED, ਇੱਕ ਮਿਨੀ ਹੋਮ ਥੀਏਟਰ ਤੇ ਦੋ ਸਿਲੰਡਰ ਚੋਰੀ ਹੋ ਚੁੱਕੇ ਸੀ। ਚੋਰੀ ਦੀ ਖਬਰ ਸੁਣਦਿਆਂ ਹੀ ਡੀਐਸਪੀ ਦੇ ਰਿਸ਼ਤੇਦਾਰਾਂ ਨੂੰ ਜਾਣਕਾਰੀ ਦਿੱਤੀ ਗਈ ਅਤੇ ਪੁਲਿਸ ਨੂੰ ਵੀ ਇਤਲਾਹ ਦਿੱਤੀ ਜਾਂਦੀ ਹੈ। ਦੱਸਦੇ ਕਿ ਮਾਮਲਾ ਜਲੰਧਰ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ ਇਹ ਹੈਰਾਨ ਕਰਨ ਵਾਲਾ ਮਾਮਲਾ ਹੈ, ਕਿਉਂਕਿ ਹੁਣ ਤਾਂ ਚੋਰਾਂ ਨੂੰ ਪੁਲਿਸ ਦਾ ਵੀ ਡਰ ਨਹੀਂ ਰਿਹਾ ਤੇ ਹੁਣ ਉਹ ਚੋਰਾਂ ਜੋ ਨੇ ਉਹ ਪੁਲਿਸ ਵਾਲਿਆਂ ਦੇ ਘਰ ਨੂੰ ਹੀ ਨਿਸ਼ਾਨਾ ਬਣਾ ਰਹੇ। ਉਧਰ ਇਸ ਚੋਰੀ ਦੀ ਘਟਨਾ ਦੀ ਜਾਣਕਾਰੀ ਥਾਣਾ ਫਿਲੌਰ ਦੇ ਦਿੱਤੀ ਜਾਂਦੀ ਹੈ, ਜਿੱਥੇ ਕਿ ਥਾਣੇਦਾਰ ਜਸਵਿੰਦਰ ਸਿੰਘ ਨੇ ਮੌਕੇ ਤੇ ਪਹੁੰਚ ਕੇ ਜਾਇਜ਼ਾ ਲਿਆ ਅਤੇ ਕੰਮ ਕਰਨ ਵਾਲੀ ਮਹਿਲਾ ਦੇ ਬਿਆਨ ਦਰਜ ਕੀਤੇ ਨੇ। ਫਿਲਹਾਲ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਨੂੰ ਖੰਗਾਲ ਕੇ ਸਾਰੀਆਂ ਤਸਵੀਰਾਂ ਜੋ ਕਿ ਦੇਖੀਆਂ ਜਾ ਰਹੀਆਂ ਤਾਂ ਜੋ ਚੋਰਾਂ ਦੇ ਬਾਰੇ ਕੋਈ ਜਾਣਕਾਰੀ ਹਾਸਲ ਕੀਤੀ ਜਾ ਸਕੇ ਤੇ ਉਹਨਾਂ ਤੇ ਕਾਰਵਾਈ ਹੋ ਸਕੇ।
ਹਾਂਜੀ।
ਹਾਂਜੀ, ਅਸੀਂ ਮਹੱਲਾ ਮਥੁਰਾਪੁਰੀ ਵਿੱਚ ਰਹਿੰਦੇ ਹਾਂ। ਇਹ ਬਿਕਰਮਜੀਤ ਸਿੰਘ ਦਾ ਘਰ ਆ ਤੇ ਇਹਦੀਆਂ ਚਾਬੀਆਂ ਸਾਡੇ ਕੋਲ ਆ। ਸਵੇਰੇ ਨੌਕਰਾਨੀ ਆਈ ਸਫਾਈ ਕਰਨ ਤੇ ਉਹਨੇ ਦੇਖਿਆ ਤਾਂ ਆ ਕੇ ਵੀ ਇੱਥੇ ਲੌਕ ਦਾ ਖੋਲ੍ਹਿਆ, ਜਦੋਂ ਅੰਦਰੋਂ LCD ਹੈ ਨਹੀਂ ਸੀ, ਦੋ ਸਿਲੰਡਰ ਹੈ ਨਹੀਂ ਤੇ ਇੱਕ ਹੋਮ ਥੀਏਟਰ ਸੀ, ਉਹ ਹੈ ਨਹੀਂ, ਉਹ ਚੋਰੀ ਹੋਇਆ ਸੀ। ਬਾਕੀ ਦਾ ਸਾਰਾ ਸਮਾਨ ਜੋ ਵੀ ਹੈਗਾ ਉਹ ਠੀਕ ਵਾ। ਕਿਉਂ ਜੀ?
ਪੁਲਿਸ ਨੂੰ ਇਤਲਾਹ ਦਿੱਤੀ ਇਹਦੀ?
ਹਾਂਜੀ, ਦਿੱਤੀ ਆ, ਉਹ ਕੰਪਲੇਂਟ ਕਰਕੇ ਲੈ ਗਏ ਆ। ਹਾਂਜੀ।
ਤੇ ਕੀ ਇਸ ਵਿਸ਼ਵਾਸ ਦਵਾਇਆ ਪੁਲਿਸ ਨੇ?
ਹਾਂਜੀ।
ਪੁਲਿਸ ਨੇ ਕੀ ਵਿਸ਼ਵਾਸ ਦਵਾਇਆ ਤੁਹਾਨੂੰ?
ਉਹ ਤਾਂ ਕਹਿੰਦੇ ਚੈੱਕ ਕਰਾਂਗੇ ਕੈਮਰੇ, ਹੁਣ ਕੈਮਰੇ ਚੈੱਕ ਕਰਕੇ ਤਾਂ ਫਿਰ ਦੇਖਣਗੇ। ਕਿਉਂ ਜੀ? ਬਾਕੀ ਜੋ ਕਾਰਵਾਈ ਹੁਣ ਤੁਸੀਂ ਆਪਣੀ ਕਰੋ। ਕਿਉਂ ਜੀ?
ਠੀਕ ਹੈ।
ਹਾਂਜੀ।